ਬਾਰ੍ਹਵਾਂ ਜਸਪਾਲ ਭੱਟੀ ਐਵਾਰਡ ਖੁਸ਼ੀਆਂ ਖੇੜੇ ਵੰਡਦਾ ਹੋਇਆ ਸੰਪੰਨ। ਹਾਸਿਆਂ ਦੇ ਬਾਦਸ਼ਾਹ ਪਦਮ ਭੂਸ਼ਣ ਜਸਪਾਲ ਭੱਟੀ ਦੀ ਨਿੱਘੀ ਯਾਦ ਨੂੰ ਸਮਰਪਿਤ ਬਾਰ੍ਹਵਾਂ ਜਸਪਾਲ ਭੱਟੀ ਐਵਾਰਡ ਸਮਾਰੋਹ ਇੰਡੀਅਨ ਕਲੱਬ ਪੰਜਾਬ ਵੱਲੋਂ ਪੰਜਾਬ ਨਾਟਸ਼ਾਲਾ ਅੰਮ੍ਰਿਤਸਰ 'ਚ ਬਹੁਤ ਹੀ ਵਧੀਆ ਤਰੀਕੇ ਨਾਲ ਆਯੋਜਿਤ ਕੀਤਾ ਗਿਆ। ਇੰਡੀਅਨ ਕਲੱਬ ਪੰਜਾਬ ਦੇ ਪ੍ਰਧਾਨ ਅਤੇ ਫਿਲਮੀ ਅਦਾਕਾਰ ਡਾਕਟਰ ਰਾਜਿੰਦਰ ਰਿਖੀ ਅਤੇ ਸੀਨੀਅਰ ਮੀਤ ਪ੍ਰਧਾਨ ਧਵਨੀ ਮਹਿਰਾ ਵੱਲੋਂ ਸਾਰੇ ਹੀ ਐਵਾਰਡੀਆਂ ਨੂੰ ਢੋਲ ਦੇ ਨਾਲ ਪੰਜਾਬ ਨਾਟਸ਼ਾਲਾ ਦੇ ਆਡੀਟੋਰੀਅਮ 'ਚ ਲਿਜਾਇਆ ਗਿਆ। ਰਾਜਿੰਦਰ ਰਿਖੀ ਨੇ ਐਵਾਰਡ ਸਮਾਰੋਹ ਦੀ ਸ਼ੁਰੂਆਤ ਕਰਦਿਆਂ ਕਲੱਬ ਦੀਆਂ ਗਤੀਵਿਧੀਆਂ ਬਾਰੇ ਦੱਸਿਆ। ਉਹਨਾਂ ਕਿਹਾ ਕਿ ਇਹ ਐਵਾਰਡ ਸਮਾਰੋਹ ਉਹਨਾਂ ਦੇ ਕਲੱਬ ਵੱਲੋਂ ਸਵਰਗੀ ਜਸਪਾਲ ਭੱਟੀ ਦੀ ਯਾਦ ਨੂੰ ਹਮੇਸ਼ਾ ਤਾਜ਼ਾ ਰੱਖਣ ਲਈ ਸ਼ੁਰੂ ਕੀਤਾ ਗਿਆ ਸੀ, ਜੋ ਕਿ ਅੱਜ ਬਾਰਾਂ ਸਾਲ ਪੂਰੇ ਕਰਕੇ ਤੇਰ੍ਹਵੇਂ ਸਾਲ ਵਿੱਚ ਪ੍ਰਵੇਸ਼ ਕਰ ਚੁੱਕਾ ਹੈ। ਉਹਨਾਂ ਦੱਸਿਆ ਕਿ ਇਸ ਐਵਾਰਡ ਸਮਾਰੋਹ ਵਿੱਚ ਵੱਖ-ਵੱਖ ਖੇਤਰਾਂ ਵਿੱਚ ਮੱਲਾਂ ਮਾਰਨ ਅਤੇ ਨਾਮਣਾ ਖੱਟਣ ਵਾਲੀਆਂ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਅੱਜ ਵੀ ਪਿਛਲੇ ਸਾਲਾਂ ਵਾਂਗ ਹੀ ਵੱਖ-ਵੱਖ ਖੇਤਰਾਂ ਵਿੱਚ ਵਧੀਆ ਕਾਰਗੁਜ਼ਾਰੀ ਕਰਨ ਵਾਲੀਆਂ ਸ਼ਖਸੀਅਤਾਂ ਨੂੰ ਕਲੱਬ ਵੱਲੋਂ ਸਨਮਾਨਿਤ ਕੀਤਾ ਗਿਆ। ਅੱਜ ਦੇ ਬਾਰ੍ਹਵੇਂ ਜਸਪਾਲ ਭੱਟੀ ਐਵਾਰਡ ਵਿੱਚ life time achievement award Jagjit Singh ji, comedy king Pakistan ਦੇ ਮਸ਼ਹੂਰ ਹਾਸ ਕਲਾਕਾਰ ਇਫਤਿਖਾਰ ਠਾਕੁਰ, ਸ਼ਰੀਫ ਬਦਮਾਸ਼ ਸ਼ਿਵੇਧਰ ਮਾਹਲ, ਮਾਨਵਤਾ ਦੇ ਸੇਵਕ ਡਾਕਟਰ ਰਾਕੇਸ਼ ਸ਼ਰਮਾ, ਹਾਸ ਵਿਅੰਗਕਾਰ ਕਾਸ਼ੀ ਰਾਮ ਚੰਦ, ਹੱਸਦਾ ਮੁਖੜਾ ਨਿਸ਼ਾ ਕਟੋਚ, ਕਲਮ ਦਾ ਧਨੀ ਰੋਹਿਤ ਵਰਮਾ ਰਿੰਪੂ, ਬੈਸਟ ਵਾਇਲਨਿਸਟ ਸਵਪਨ ਰਾਨੂ, ਸੁਰਾਂ ਦਾ ਬਾਦਸ਼ਾਹ ਮਨਪ੍ਰੀਤ ਸ਼ੇਰਗਿੱਲ, ਹਰਫਨ ਮੌਲਾ ਅਦਾਕਾਰ ਦਲਜੀਤ ਸਿੰਘ ਸੋਹਣਾ, ਆਰਟ ਪ੍ਰੋਮੋਟਰ ਜਗਜੋਤ ਸਿੰਘ ਰੂਬਲ ਅਤੇ ਆਊਟਸਟੈਂਡਿੰਗ ਅਚੀਵਰ ਗੋਨੀ ਸੱਗੂ ਨੂੰ ਦਿੱਤਾ ਗਿਆ। ਇਸ ਮੌਕੇ ਮੁੰਬਈ ਤੋਂ ਆਏ ਹਾਸ ਕਲਾਕਾਰ ਦੀਪਕ ਰਾਜਾ ਅਤੇ ਦੀਪਕ ਤੀਲੀ ਨੇ ਆਪਣੀ ਕਲਾ ਦੇ ਜੌਹਰ ਦਿਖਾਏ। ਪਾਕਿਸਤਾਨੀ ਅਦਾਕਾਰ ਇਫਤਿਖਾਰ ਠਾਕੁਰ ਨੇ ਇੱਕ ਵੀਡੀਓ ਸੰਦੇਸ਼ ਰਾਹੀਂ ਇੰਡੀਅਨ ਕਲੱਬ ਦੇ ਪ੍ਰਧਾਨ ਅਤੇ ਸਾਰੀ ਟੀਮ ਦਾ ਧੰਨਵਾਦ ਕਰਦਿਆਂ ਕਿਹਾ ਕਿ ਸਮੇਂ ਦੀ ਘਾਟ ਕਾਰਨ ਉਹਨਾਂ ਦੇ ਵੀਜ਼ੇ ਦਾ ਬੰਦੋਬਸਤ ਨਹੀਂ ਹੋ ਸਕਿਆ, ਪਰ ਉਹਨਾਂ ਦਾ ਬਹੁਤ ਮਨ ਕਰਦਾ ਹੈ ਕਿ ਉਹ ਪੰਜਾਬ ਦੇ ਲੋਕਾਂ ਵਿੱਚ ਆਉਣ। ਉਹਨਾਂ ਨੇ ਕਿਹਾ ਕਿ ਉਹ ਬਹੁਤ ਜਲਦ ਪੰਜਾਬ ਆਉਣਗੇ। ਇਸ ਮੌਕੇ ਕਲੱਬ ਦੇ chairman doctor K S Paras, patron Shami Chaudhary, Arvinder Bhatti, Sanjeev Bhandari, Deepak Mehra, Dhairya Mehra, Kartik Rikhi, Kulwinder Singh Buttar, Shivraj Singh, Davinder Singh Bhuggu, Dalbir Singh Makkar ਅਤੇ ਯੁਵਰਾਜ ਕਾਮੇਡੀ ਅਦਾਕਾਰ ਸੁਰਿੰਦਰ ਫਰਿਸ਼ਤਾ ਕੁਲੇਸ਼ਾ, ਮਨੋਹਰ ਧਾਰੀਵਾਲ, ਗਾਇਕ ਪੱਪੂ ਬਾਦਸ਼ਾਹ ਆਦਿ ਹਾਜ਼ਰ ਸਨ। ਇਹ ਐਵਾਰਡ ਆਉਂਦੇ ਸਾਲ ਫਿਰ ਤੋਂ ਮਿਲਣ ਦੇ ਵਾਅਦੇ ਨਾਲ ਖੁਸ਼ੀਆਂ ਖੇੜੇ ਵੰਡਦਾ ਹੋਇਆ ਸਮਾਪਤ ਹੋਇਆ। ਅੰਮ੍ਰਿਤਸਰ ਤੋਂ ਪੱਤਰਕਾਰ ਗੋਬਿੰਦ ਸੁਖੀਜਾ ਦੀ ਵਿਸ਼ੇਸ਼ ਰਿਪੋਰਟ।
ਜੋ ਕਿ ਮੇਰੇ ਵੱਡੇ ਵੀਰ ਸਰਦਾਰ ਅਰਵਿੰਦਰ ਸਿੰਘ ਜੀ ਭੱਟੀ, ਜੋ ਕਿ ਭੱਟੀ ਸਾਹਿਬ ਦੇ ਬ੍ਰਦਰ ਵੀ ਨੇ, ਉਹਨਾਂ ਦੀ ਰਹਿਨੁਮਾਈ ਦੇ ਨਾਲ ਹੀ ਅਸੀਂ ਇਹ ਜਿਹੜਾ ਅਵਾਰਡ ਸ਼ੋਅ ਆ ਇਹਨੂੰ ਸਟਾਰਟ ਕੀਤਾ ਔਰ ਤੁਹਾਡੇ ਸਭ ਦੇ ਪਿਆਰ ਦੇ ਨਾਲ ਇਹ ਅਵਾਰਡ ਸ਼ੋਅ ਜਿਹੜਾ ਅੱਜ ਬਾਰ੍ਹਵਾਂ ਜਿਹੜਾ ਸਾਲ ਆ ਉਹ ਮਨਾ ਰਿਹਾ। ਅੱਜ ਦੇ ਇਸ ਅਵਾਰਡ ਸ਼ੋਅ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ, ਸਾਡੇ ਜਿਹੜੇ ਅੱਜ ਦੇ ਅਵਾਰਡੀਜ਼ ਨੇ, ਮੈਂ ਨਾਮ ਲਵਾਂਗਾ ਕਿ ਇੱਕ ਵਾਰ ਸਟੇਜ ਦੇ ਉੱਪਰ ਆ ਕੇ ਅਸੀਂ ਸ਼ਮਾ ਰੋਸ਼ਨ ਦੀ ਰਸਮ ਅਦਾ ਕਰਾਂਗੇ। ਉਸ ਤੋਂ ਪਹਿਲਾਂ ਮੈਂ ਸਾਡੇ ਕਲੱਬ ਦੇ ਪੈਟਰਨ ਸ਼ਮੀ ਚੌਧਰੀ ਜੀ, ਸਾਡੇ ਵੱਡੇ ਬ੍ਰਦਰ।
ਸਿਰਫ ਕੋਡ, ਸਿਰਫ ਕੋਡ ਦਾ ਮੈਨੂੰ ਸਾਥ ਚਾਹੀਦਾ ਸੀ ਭਾਜੀ, ਸਿਰਫ ਮੈਂ ਰਿਦਮ ਨਹੀਂ ਚਾਹੀਦੀ ਸੀ ਮੈਨੂੰ, ਸਿਰਫ ਕੋਡ ਦਾ ਸਾਥ ਚਾਹੀਦਾ ਹੈਗਾ ਤੁਹਾਡਾ। ਪੱਤਿਆਂ 'ਚ ਛੁਪ ਛੁਪ ਕੇ ਉਹ ਥਾਵਾਂ ਰੋਂਦੀਆਂ, ਹਾਏ, ਉਹ ਥਾਵਾਂ ਰੋਂਦੀਆਂ। ਅਸੀਂ ਜਦੋਂ ਯਾਰਾ ਕਦੇ ਮਿਲਦੇ ਹੁੰਦੇ ਸੀ, ਅਸੀਂ ਜਦੋਂ ਯਾਰਾ ਕਦੇ ਮਿਲਦੇ ਹੁੰਦੇ ਸੀ, ਅੱਜ ਸਾਡੇ ਗਲ ਲੱਗ ਕੇ ਉਹ ਥਾਵਾਂ ਰੋਂਦੀਆਂ, ਹਾਏ, ਉਹ ਥਾਵਾਂ ਰੋਂਦੀਆਂ। ਸੋ ਜੇ ਅੱਛਾ ਲੱਗਾ ਤੇ ਤਾਲੀਆਂ।
आदत बन जाती है। मैंने जान लिया है कि दिल में रहता है खुदा, लोगों को हंसा लो तो इबादत बन जाती है। ਮੈਂ ਆਪਣੀ ਜ਼ਿੰਦਗੀ 'ਚ ਬਹੁਤ ਸਾਲ ਤੋਂ ਇਸ ਲਾਈਨ 'ਚ ਹਾਂ ਔਰ ਮੇਰੀ ਆਦਤ ਹੁੰਦੀ ਹੈ, ਜਦੋਂ ਕਹਿੰਦੇ ਨੇ ਬੇਇੱਜ਼ਤੀ ਕਰਕੇ ਹਾਸਾ ਹੁੰਦਾ ਹੈ। ਮੈਂ ਕਿਸੇ ਦੀ ਬੇਇੱਜ਼ਤੀ ਨਹੀਂ ਕਰਦਾ, ਆਪਣੀ ਬੇਇੱਜ਼ਤੀ ਕਰਕੇ ਉਹ ਕਿਰਦਾਰ ਨੂੰ ਆਪਣੇ ਆਪ 'ਚ ਢਾਲ ਕੇ ਆਪਣੀ ਬੇਇੱਜ਼ਤੀ ਕਰਕੇ ਫੇਰ ਹਸਾਨਾ। ਕਿਸੇ ਨੂੰ ਖੁੱਲ ਕੇ ਹਸਾਣਾ ਇਸ ਤੋਂ ਵੱਡੀ ਇਬਾਦਤ ਨਹੀਂ। ਕਿਸੇ ਦਾ ਦਿਲ ਦੁਖਾਣਾ ਦੋਸਤੋ, ਇਹ ਮੇਰੀ ਆਦਤ ਹੈ।
ਗੁਰੂ ਰਾਮਦਾਸ ਨਗਰੀ ਦਾ ਮੈਂ ਬਹੁਤ ਅਹਿਸਾਨਮੰਦ ਹਾਂ। ਉਹਨਾਂ ਦੇ ਪਿਆਰ ਸਦਕਾ ਅੱਜ ਤੋਂ ਉੱਨੀ ਸੌ ਇਕਿਆਸੀ ਦੇ ਵਿੱਚ ਮੇਰੀ ਪਹਿਲੀ ਫਿਲਮ ਇੱਥੋਂ ਹੀ ਸ਼ੁਰੂ ਹੋਈ ਸੀ, ਗੁਰੂ ਰਾਮਦਾਸ ਨਗਰੀ ਤੋਂ।
ਉਹਦੇ ਵਿੱਚ ਮੈਨੂੰ ਹੀਰੋ ਦੇ ਬਤੌਰ ਹੀਰੋ ਮੈਂ ਕੰਮ ਕੀਤਾ ਸੀ। ਮੇਹਰ ਮਿੱਤਲ ਜੀ ਉਹਦੇ ਵਿੱਚ ਕਾਮੇਡੀਅਨ ਸਨ, ਅਰਪਨਾ ਚੌਧਰੀ ਹੀਰੋਇਨ, ਯੋਗੇਸ਼ ਛਾਬੜਾ ਉਹਦੇ ਚ ਵਿਲਨ ਸੀ, ਹੋਰ ਵੀ ਕਾਫੀ ਆਰਟਿਸਟ ਸਨ ਉਹਦੇ ਵਿੱਚ। ਤੇ ਇੱਥੋਂ ਮੈਨੂੰ ਬਹੁਤ ਪਿਆਰ ਮਿਲਿਆ। ਮੈਨੂੰ ਜਦੋਂ ਮੈਂ ਤੇ ਸੁਨੇਹਾ ਕਹਾਂਗਾ ਵੀ ਜਦੋਂ ਮੈਨੂੰ ਇੱਥੋਂ ਆਵਾਜ਼ ਆਈ ਰਜਿੰਦਰ ਰਿੱਕੀ ਜੀ ਦੀ ਤੇ ਅਮਰਿੰਦਰ ਭੱਟੀ ਸਾਹਿਬ ਨੇ ਮੈਨੂੰ ਕਿਹਾ ਵੀ ਇਸ ਵਾਰ ਜਿਊਰੀ ਵਿੱਚ ਅਸੀਂ ਤੁਹਾਨੂੰ ਸਿਲੈਕਟ ਕੀਤਾ ਹੈ ਤੇ ਤੁਹਾਨੂੰ ਅਵਾਰਡ ਦੇਣਾ ਚਾਹੁੰਦੇ। ਮੈਂ ਕਿਹਾ ਮੇਰੇ ਸਿਰ ਮੱਥੇ, ਮੈਂ ਮੈਨੂੰ ਇਸ ਕਾਬਿਲ ਸਮਝਿਆ ਗਿਆ। ਜਸਪਾਲ ਭੱਟੀ ਜੀ ਦੇ ਅਵਾਰਡ ਫੰਕਸ਼ਨ 'ਚ ਅਵਾਰਡ ਤਾਂ ਬਹੁਤ ਹੁੰਦੇ ਆ, ਆਉਂਦੇ ਰਹਿਣਗੇ। ਮੈਨੂੰ last year life time achievement award ਦਿੱਤਾ ਪੀਟੀਸੀ ਨੇ ਵੀ, ਫਿਲਮ ਫੇਅਰ ਅਵਾਰਡ ਵੀ ਮੈਨੂੰ ਮਿਲਿਆ, ਦੋ ਵਾਰ ਨੈਸ਼ਨਲ ਅਵਾਰਡ ਤੁਹਾਨੂੰ ਦੱਸ ਚੁੱਕੇ ਨੇ ਰਜਿੰਦਰ ਰਿੱਕੀ ਜੀ। ਅਵਾਰਡ ਤਾਂ ਮੇਨ ਇਹ ਹੈ ਪਿਆਰ ਦਾ, ਤੁਹਾਡੇ ਪਿਆਰ ਸਦਕਾ ਹੀ ਮੈਂ ਇੱਥੇ ਪਹੁੰਚਿਆ ਹਾਂ। ਇੱਥੇ ਮੇਰੇ ਸੁਰਿੰਦਰ ਫਰਿਸ਼ਤਾ, ਮੇਰਾ ਬਹੁਤ ਹੀ ਪੁਰਾਣਾ ਮਿੱਤਰ, ਕਿਸੇ ਕਿਸ ਤਰ੍ਹਾਂ ਇਹ ਮੇਰੇ ਨਾਲ ਜੁੜਿਆ, ਇਹ ਛਿਆਨਵੇਂ ਸਤਾਨਵੇਂ ਦੀ ਗੱਲ ਹੈ ਮੇਰਾ ਖਿਆਲ ਹੈ, ਜਦੋਂ ਇਹ ਪਹਿਲੀ ਵਾਰ ਮੇਰੇ ਨਾਲ ਅਮਰੀਕਾ ਗਿਆ। ਖੈਰ, ਬਹੁਤ ਹੀ ਪਿਆਰਾ ਇਹਦਾ ਬੱਚਾ ਵੀ ਬਹੁਤ ਵੈਰੀ ਟੈਲੈਂਟਡ। ਮੈਂ ਹੁਣ ਕਿਹਦੀ ਕਿਹਦੀ ਤਾਰੀਫ ਕਰਾਂ, ਕਹਿੰਦੇ ਹੈ ਕਿ ਔਰ ਸਾਨੂੰ ਜੋੜਨ ਵਾਲਾ ਕੀ ਹੈ, ਇਹ ਜਸਪਾਲ ਭੱਟੀ ਅਵਾਰਡ। ਭੱਟੀ ਸਾਹਿਬ ਨੇ ਕਦੇ ਆਪਣੇ ਬਾਰੇ ਨਹੀਂ ਸੋਚਿਆ, ਹਮੇਸ਼ਾ ਅਗਰ ਗਵਰਨਮੈਂਟਾਂ ਦੇ ਨਾਲ ਕਿਸੇ ਨਾਲ ਵੀ ਕੀਤਾ, ਸਟਾਇਰ ਦੇ ਵਿੱਚ ਉਹਨਾਂ ਨੇ ਆਪਣੀ ਦੁੱਖ, ਆਪਣੀ ਪਬਲਿਕ, ਆਪਣੀ ਜਨਤਾ ਦਾ ਦੁੱਖ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਬੇਸ਼ੱਕ ਅੱਜ ਉਹ ਸਾਡੇ ਵਿੱਚ ਨਹੀਂ ਹੈਗੇ ਨੇ, ਪਰ ਅਸੀਂ ਉਹਨਾਂ ਦੇ ਅਵਾਰਡ ਦੇ ਥਰੂ ਲਗਾਤਾਰ ਰਜਿੰਦਰ ਰਿੱਕੀ ਜੀ ਔਰ ਇਹਨਾਂ ਦੀ ਟੀਮ ਲਗਾਤਾਰ ਅਵਾਰਡ ਫੰਕਸ਼ਨ ਕਰਦੀ ਆ ਰਹੀ ਹੈ। ਮੈਂ ਕਹਾਂਗਾ ਕਿ ਇਸੇ ਤਰ੍ਹਾਂ ਇਹ ਕਾਰਵਾਂ ਚੱਲਦਾ ਰਹੇ। ਬਹੁਤ ਬੋਲਣ ਨੂੰ ਮੈਂ ਬਹੁਤ ਘੰਟਿਆਂ ਬੱਧੀ ਵੀ ਬੋਲ ਸਕਦੇ ਹਾਂ, ਲੇਕਿਨ ਐਵੇਂ ਟਾਈਮ ਮੈਂ ਤਾਂ ਵੇਸਟ ਵਾਲੀ ਗੱਲ ਸਮਝਾਂਗਾ। ਬਸ ਇਹ ਹੈ ਕਿ ਇਸੇ ਤਰ੍ਹਾਂ ਤੁਹਾਡਾ ਸਾਰਿਆਂ ਦਾ ਪਿਆਰ ਬਣਿਆ ਰਹੇ, ਬਸ ਇਹੀ ਸਭ ਕੁਝ।